ਫਾਜ਼ਿਲਕਾ ਦੇ ਬਸਤੀ ਹਜੂਰ ਸਿੰਘ ਗਲੀ ਨੰਬਰ ਚਾਰ ਅਤੇ ਪੰਜ ਦੇ ਦਰਮਿਆਨੀ ਗਲੀ ਵਿੱਚ ਚੱਲਦੇ ਟਿਊਸ਼ਨ ਸੈਂਟਰ ਦੇ ਬਾਹਰ ਚੋਰਾਂ ਵੱਲੋਂ ਬੱਚਿਆਂ ਦਾ ਮੋਟਰਸਾਈਕਲ ਕੁਝ ਹੀ ਸਕਿੰਟਾਂ ਵਿੱਚ ਕੀਤਾ ਚੋਰੀ, ਸੀਸੀਟੀਵੀ ਵਿੱਚ ਇਹ ਘਟਨਾ ਹੋਈ ਕੈਦ। ਸੀਸੀਟੀਵੀ ਵਿੱਚ ਵੇਖੋ ਵੀ ਕਿਸ ਤਰ੍ਹਾਂ ਗਲੀ ਦੇ ਬਾਹਰ ਖੜੇ ਟਿਊਸ਼ਨ ਪੜ੍ਹ ਰਹੇ ਬੱਚਿਆਂ ਦੇ ਮੋਟਰਸਾਈਕਲ ਤੇ ਇੱਕ ਵਿਅਕਤੀ ਆਂਦਾ ਹੈ ਅਤੇ ਕੁਝ ਹੀ ਪਲਾਂ ਵਿੱਚ ਚਾਬੀ ਲਗਾ ਕੇ ਮੋਟਰਸਾਈਕਲ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਬੱਚੇ ਦੇ ਚਾਚੇ ਨੇ ਦੱਸਿਆ ਕਿ ਉਹ ਇੱਥੇ ਟਿਊਸ਼ਨ ਪੜ੍ਹਨ ਆਉਂਦੇ ਹਨ। ਉਸ ਦੇ ਬੱਚੇ ਅਤੇ ਭਤੀਜੇ ਅੱਜ ਟਿਊਸ਼ਨ ਪੜ੍ਹਨ ਟੈਸਟ ਦੇਣ ਲਈ ਜਲਦੀ ਆਏ ਅਤੇ ਚੋਰਾਂ ਵੱਲੋਂ ਮੋਟਰਸਾਈਕਲ ਰਫੂ ਚੱਕਰ ਕੀਤਾ ਗਿਆ। ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ ਅਤੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਮੇਰਾ ਨਾਮ ਰਜਿੰਦਰ ਸਿੰਘ ਹੈਗਾ ਵੀਰ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਮੈਂ ਰਾਣੇ ਪਿੰਡ ਰਹਿੰਦਾ ਜੀ।
ਅੱਛਾ, ਕੀ ਗੱਲ ਕੀ ਹੋਈ ਹੈ?
ਵੀਰ ਜੀ, ਸਾਡਾ ਭਤੀਜਾ ਇੱਥੇ ਟਿਊਸ਼ਨ ਆਉਂਦਾ ਹੁੰਦਾ।
ਅੱਛਾ।
ਇਸ ਗਲੀ 'ਚ ਇੱਥੇ ਆ ਸਾਹਮਣੇ ਟਿਊਸ਼ਨ ਪੜ੍ਹਨ ਆਉਂਦਾ, ਡੇਲੀ ਆਉਂਦਾ ਹੁੰਦਾ।
ਠੀਕ ਹੈ। ਹਾਂਜੀ।
ਅੱਜ ਕੋਈ ਟੈਸਟ ਲੈਣਾ ਸੀ ਮੈਡਮ ਨੇ ਤੇ ਉਹ ਕਹਿੰਦੇ ਸੀ ਵੀ ਆਓ ਜਲਦੀ।
ਠੀਕ ਹੈ।
ਤੇ ਉਹ ਟਿਊਸ਼ਨ ਆਇਆ ਸੀ ਤੇ ਇੱਥੇ ਉਹ ਅੰਦਰ ਟਿਊਸ਼ਨ ਕਿਆ, ਪਿੱਛੋਂ ਬਾਈਕ ਇੱਥੇ ਖੜਾ ਸੀ, ਕੋਈ ਚੋਰੀ ਕਰਕੇ ਲੈ ਗਿਆ।
ਅੱਛਾ, ਕੀ ਬੱਚੇ ਦਾ ਕੀ ਨਾਮ ਹੈ?
ਹਾਂਜੀ। ਪ੍ਰਭਜੋਤ।
ਪ੍ਰਭਜੋਤ। ਤੇ ਬਾਈਕ ਕਿਹੜਾ ਸੀਗਾ?
ਡੀਲੈਕਸ ਹੈਗਾ ਸੀ।
ਅੱਛਾ, ਤੇ ਕਿੰਨੀ ਕੁ ਵਜੇ ਦੀ ਗੱਲ ਹੈਗੀ ਹੈ ਇਹ?
ਹਾਂਜੀ। ਇਹ ਚਾਰ ਸਵਾ ਚਾਰ ਵਜੇ ਦੀ ਗੱਲ ਹੈ ਜੀ।
ਅੱਛਾ।
ਤੇ ਜਦੋਂ ਟੈਸਟ ਦੇ ਕੇ ਬਾਹਰ ਆਏ ਨੇ ਤਾਂ ਇਹਨੇ ਦੇਖਿਆ ਤਾਂ ਇੱਥੇ ਬਾਈਕ ਨਹੀਂ ਹੈਗਾ ਸੀ।
ਅੱਛਾ।
ਹਾਂਜੀ।
ਤੇ ਕੋਈ ਸੀਸੀਟੀਵੀ ਫੁਟੇਜ ਵਗੈਰਾ?
ਸੀਸੀਟੀਵੀ ਪੂਰੀ ਇੱਕ ਦੇਖੀ ਹੈ ਜੀ, ਉਹ ਥੋੜ੍ਹੀ ਦੂਰ ਦੀ ਹੈ, ਲਾਗੇ ਵਾਲੀ ਦੇਖ ਰਹੇ ਨੇ ਮੈਡਮ ਜਿਹੜੇ ਉਹਨਾਂ ਦੇ ਘਰੇ ਲੱਗੀ ਹੋਈ ਜੋ ਵੀ ਹੈਗੀ ਹੈ, ਉਹ ਆ ਰਹੀ ਹੈ ਤੇ ਫਿਰ ਉਹਦੇ ਹਿਸਾਬ ਦੇਖਦੇ ਆ ਕਿਹੜਾ ਹੈਗਾ ਜੀ।
ਹਾਂ ਹਾਂ। ਅੱਛਾ।
ਪਰ ਚੋਰੀਆਂ ਬਹੁਤ ਹੋ ਰਹੀਆਂ, ਪ੍ਰਸ਼ਾਸਨ ਇਹਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਬਹੁਤ ਹੀ ਬੰਦੇ ਨੂੰ ਆਪਦਾ ਬਾਈਕ ਕੋਈ ਵੀ ਚੀਜ਼ ਸੰਭਾਲ ਕੇ ਰੱਖਣੀ ਬੜੀ ਔਖੀ ਹੋ ਚੁੱਕੀ ਹੈ ਇਸ ਟਾਈਮ। ਪ੍ਰਸ਼ਾਸਨ ਨੀਂਦ ਸੁੱਤਾ ਪਿਆ, ਪਤਾ ਨਹੀਂ ਕੀ ਕਰ ਰਿਹਾ ਵੀ ਦਿਨ ਦਿਹਾੜੇ ਕੋਈ ਸ਼ਰੇਆਮ ਆ ਕੇ ਇੱਕ ਮੋਟਰਸਾਈਕਲ ਲੈ ਜਾਂਦਾ, ਕਦੇ ਕੀ ਲੈ ਜਾਂਦਾ, ਕਿਸੇ ਘਰ ਵਾਰਦਾਤ ਹੋ ਰਹੀ ਹੈ। ਇਹਦੇ 'ਚ ਕਿਹਦਾ ਹੱਥ ਹੈਗਾ, ਕੌਣ ਕਰ ਰਿਹਾ, ਇਹ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਹੈ।
ਜੀ, ਜਿਵੇਂ ਪਰਸੋਂ ਹੀ ਇੱਕ ਜੋਰਾ ਸਿੰਘ ਮਾਨ ਨਗਰ 'ਚ ਘਟਨਾ ਹੋਈ ਹੈ।
ਹਾਂਜੀ, ਮੈਂ ਉਹੀ ਗੱਲ ਤੁਹਾਨੂੰ ਕਰ ਰਿਹਾ ਸੀ। ਉਹ ਦੇਖੋ ਜੀ, ਉਹਨਾਂ ਨੇ ਕਿੱਡੀ ਵੱਡਾ ਕੰਮ ਹੋਇਆ ਜੀ, ਬੰਦਾ ਨੋਕ ਲੈ ਕੇ, ਹੁਣ ਦੱਸੋ ਇੱਥੇ ਕੋਈ ਮੁਜਰਮ ਤੁਰੇ ਫਿਰਦੇ ਆ ਵੀ ਅਸੀਂ ਸਾਰੇ ਜਾਂ ਤਾਂ ਹਥਿਆਰ ਰੱਖੀਏ।
ਹੂੰ।
ਵੀ ਉਹ ਦੇਖੋ ਜੀ ਕਿੰਨਾ ਹੁਣ ਬੱਚਾ ਪੜ੍ਹਨ ਆਇਆ ਜੀ, ਟਿਊਸ਼ਨ ਆਇਆ, ਉਹਦਾ ਮੋਟਰਸਾਈਕਲ ਲੈ ਗਿਆ ਜੀ।
ਕੋਈ ਚੀਜ਼ ਸੁਰੱਖਿਅਤ ਨਹੀਂ ਹੈਗੀ ਭਾਵੇਂ।
ਨਹੀਂ ਹੈਗੀ ਆ। ਹਾਂਜੀ ਹਾਂਜੀ, ਕੋਈ ਨਹੀਂ ਹੈਗੀ ਜੀ। ਸ਼ਰੇਆਮ ਆਪਣੇ ਪੰਜਾਬ 'ਚ ਦੇਖ ਲਓ ਜੀ, ਕੋਈ ਸਾਰਾ ਕੁਝ ਔਖਾ ਹੋਇਆ ਪਿਆ ਜੀ। ਪ੍ਰਸ਼ਾਸਨ ਪਤਾ ਨਹੀਂ ਕੀ ਦੇਖ ਰਿਹਾ, ਕੀ ਸੋਚ ਰਿਹਾ, ਅਜੇ ਕੋਈ ਕਾਰਵਾਈ ਨਹੀਂ ਕਰ ਰਿਹਾ ਜੀ ਕਿਸੇ ਤਰ੍ਹਾਂ ਦੀ। ਕੋਈ ਕਾਰਵਾਈ ਦੀ ਖਬਰ ਆਈ ਹੈ? ਇੰਨੇ ਮੋਟਰਸਾਈਕਲ, ਤੁਸੀਂ ਆਪ ਇੱਕ ਰਿਪੋਰਟਰ ਹੈਗੇ ਜੀ, ਕਿੰਨੀਆਂ ਰਿਪੋਰਟਾਂ ਕਰਦੇ ਜੀ?
ਬਿਲਕੁਲ, ਰੋਜ਼ਾਨਾ ਤਿੰਨ ਚਾਰ ਦੀ ਐਵਰੇਜ ਹੈਗੀ ਹੈ।
ਠੀਕ ਹੈ, ਕੋਈ ਅਜੇ ਤੱਕ ਕੋਈ ਮੋਟਰਸਾਈਕਲ ਫੜਿਆ ਗਿਆ? ਕੋਈ ਦੱਸਣ ਵੀ ਕਿਸੇ ਨੂੰ ਉਹਨਾਂ ਨੇ ਮਾਪਿਆਂ ਕਿਸੇ ਦੇ ਹਵਾਲੇ ਕੀਤਾ ਹੋਵੇ ਵੀ ਤੁਹਾਡਾ ਮੋਟਰਸਾਈਕਲ ਅਸੀਂ ਫੜ ਕੇ ਤੁਹਾਡੇ ਹਵਾਲੇ ਕਰ ਦਿੱਤਾ ਗਿਆ। ਪਰ ਪ੍ਰਸ਼ਾਸਨ ਨੇ ਮੇਰੇ ਹਿਸਾਬ ਨਾਲ ਅਜੇ ਤੱਕ ਕੋਈ ਮੋਟਰਸਾਈਕਲ ਨਹੀਂ ਕਿਸੇ ਦੇ ਕੀਤਾ ਜੀ।
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਮੋਟਰਸਾਈਕਲ ਦੇਖ ਲਓ ਜੀ, ਅੱਜ ਦੀ ਕੀਮਤ ਦੇ ਅੰਦਰ ਹੈ ਕਿ ਮੰਨ ਲਓ ਸੈਕਿੰਡ ਹੈਂਡ ਵੀ ਲਈਏ ਤਾਂ ਪੰਤਾਲੀ ਪੰਜਾਹ ਹਜ਼ਾਰ ਤੋਂ ਘੱਟ ਤਾਂ ਮੋਟਰਸਾਈਕਲ ਕੋਈ ਵੀ ਨਹੀਂ ਆਉਂਦਾ ਜੀ, ਜੇ ਸੈਕਿੰਡ ਹੈਂਡ ਵੀ ਲਈਏ ਆਪਾਂ ਤਾਂ।
ਹੂੰ ਹੂੰ।
ਹਾਂਜੀ।
ਇਹ ਕਿਹੜਾ ਮਾਡਲ ਸੀਗਾ? ਨਵਾਂ ਹੀ ਸੀ?
ਇਹ ਸਤਾਰਾਂ ਸ਼ਾਇਦ ਹੈਗਾ ਸੀ।
ਸਤਾਰਾਂ ਮਾਡਲ ਹੈਗਾ ਸੀ।
ਹਾਂ, ਸ਼ਾਇਦ ਸਤਾਰਾਂ ਸੀ।
ਹੂੰ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।